ਅੱਜ ਦੀ ਬਈ ਜਿਹੜੀ ਵੀਡੀਓ ਬਣਾਈ ਆ, ਦੌਲਤ ਡੇਅਰੀ ਫਾਰਮ ਚੋਂ ਬਣਾਈ ਆ। ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਨੇੜੇ ਪਿੰਡ ਜਿਹੜਾ ਕੋਟਕਪੂਰਾ ਸ਼ਹਿਰ ਤੇ ਬਾਜਾਖਾਨਾ ਸ਼ਹਿਰ ਨੇੜੇ ਰਹਿ ਜਾਂਦਾ ਬਾਈ। ਮੋਬਾਈਲ ਨੰਬਰ ਬੋਲਿਓ ਭਰਾ।
8847601402।
8847601402 ਹੋਣਾ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਰਹੇ ਟੌਪ ਕਲਾਸ ਦੀ, ਕਿਹੜਾ ਸੂਆ ਸੂਈ?
ਦੂਜਾ ਸੂਆ ਸੂਈ ਆ ਵੀਰੇ, ਸਵੇਰੇ ਸੂਈ ਆ, 3-4 ਵਜੇ ਸੂਈ ਆ। ਵੱਛੀ ਦਿੱਤੀ ਆ ਨੇ ਬਹੁਤ ਜ਼ਿਆਦਾ ਚੰਗੀ।
ਵੱਛੀ ਬੜੀ ਚੰਗੀ ਦਿੱਤੀ ਹੈ ਨਾ।
ਹਾਂ, ਵੱਛੀ ਵੀਰੇ ਗਰੋਥ ਗਰੂਥ ਬਹੁਤ ਚੰਗੀ ਆ।
ਸਵੇਰ ਦੀ ਸੂਈ ਵੀ ਆ, ਬੱਚਾ ਵੱਛੀ ਨੂੰ ਜਨਮ ਦਿੱਤਾ।
ਹਾਂ, ਅੱਜ ਹੀ ਵੀਰੇ ਮਾੜੇ
ਵੱਛੀ ਦੀ ਕੁਆਲਿਟੀ ਦੇਖੋ, ਲੈ ਕਿਆ ਬਾਤ ਆ। ਵੱਛੀ ਇੱਕ ਨੰਬਰ ਤੋਹਫਾ ਹੀ ਦਿੱਤਾ ਯਾਰ, ਕਿਆ ਬਰੀਡ ਚੈੱਕ ਕਰੋ ਬੱਚੇ ਦੀ, ਕਿਆ ਬਾਤ ਆ।
ਵੱਛੀ ਤਾਂ ਬਾਹਲੀ ਨਜਾਇਜ਼ ਚੰਗੀ ਦਿੱਤੀ ਆ ਵੀਰੇ। ਹਾਂ
ਖੈਰ ਵੈੜ ਆਪ ਵੀ ਚੰਗੀ ਹੈ ਤੇ ਜੇਰ ਵੀ ਇਹਦੀ ਪੈ ਗਈ ਹੈ ਨਾ।
ਹਾਂ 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 ਜੇਰ ਵੀ ਕੰਪਲੀਟ ਪੈ
ਜੇਰ ਉਹ ਬੱਠਲ 'ਚ ਪਈ ਆ, ਦਿਖਾ ਹੀ ਦਿੰਦੇ ਆ, ਕੋਈ ਚੱਕਰ ਨਹੀਂ। ਆਹ ਪਈ ਆ ਬਾਈ, ਰੱਖੀ ਬੈਠਾ, ਜੇਰ ਇਹਦੀ ਓਕੇ ਆ ਤੇ ਥਣ ਲੇਵਾ ਇੱਕ ਨੰਬਰ ਆ।
ਥਣ ਲੇਵੇ ਦਾ ਵੀਰੇ ਅੰਤ ਹੀ ਮੁੱਕਿਆ ਪਿਆ ਹੈਗਾ ਜਿਹੜੀ ਗੱਲ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਯਾਰ?
25 ਕਿਲੋ ਦੁੱਧ ਮੰਨ ਕੇ ਲੈ ਲੈ ਜਿਹੜਾ ਮਰਜ਼ੀ ਬੰਦਾ ਵੀਰੇ। ਹਾਂ ਹਾਂ, ਇੱਕ ਨੰਬਰ ਵੀਰੇ, ਇੱਕ ਨੰਬਰ।
ਲੇਵਾ ਬਹੁਤ ਆ ਨਾ। ਚਵਾਈ ਚੁਈ ਕਿਵੇਂ ਆ ਬਾਈ? ਇੱਕ ਨੰਬਰ ਚਵਾਈ ਆ ਬਾਈ ਕਹਿੰਦਾ। ਦੋ ਨੰਬਰ ਤੇ ਕਿੰਨੇ ਦਿਨ ਲਊ?
ਇਹ ਵੀ ਵੀਰੇ ਹਜੇ ਲੈ ਜੂਗੀ ਵੀਰੇ, 2-4 ਦਿਨ ਲੈ ਜੂਗੀ।
2-4 ਦਿਨ, ਠੀਕ ਆ, ਠੀਕ ਆ ਬਾਈ।
ਹਾਂ, ਦੁੱਧ ਵੀ ਵੀਰੇ 28-29 ਕਿਲੋ ਦੁੱਧ ਵਾਲੀ ਵੈੜ ਆ ਵੀਰੇ। ਹਾਂ,
ਪ੍ਰਿੰਟ ਬਰੀਡ ਓਕੇ ਆ ਹਨਾ। ਫੇਸ ਦਿਖਾ ਦੇ, ਬਿਊਟੀ ਚੈੱਕ ਕਰੋ ਬਾਈ। ਲੈ ਬੋਦੀ ਬਾਦੀ ਪੂਰੀ ਚੰਗੀ, ਕੁਆਲਿਟੀ ਇੱਕ ਨੰਬਰ ਆ, ਥਣ ਇੱਕ ਨੰਬਰ ਆ। ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਲੈ ਇੱਕ ਨੰਬਰ ਥਣ ਲੱਗਿਆ ਬਾਈ। ਲੇਵਾ ਬਹੁਤ ਆ ਕਰਮ ਵਾਲੀ ਦਾ, ਮੁੱਲ ਵੀ ਬਾਈ ਦਾ ਜਮਾ ਜਾਇਜ਼ ਆ। ਤੇ ਆਹ ਬੈਡ ਦਾ ਬਾਈ ਕੀ ਸਿਸਟਮ ਆ?
ਇਹ ਵੀਰੇ ਤਿੰਨ ਇੱਕ ਥਣ ਤੋਂ ਦੁੱਧ 15 ਲੀਟਰ ਆ, 35,000 ਦੀ ਦੇ ਦਾਂਗੇ। ਇੱਕ ਸਾਈਡ ਤੇ ਛੋਟਾ ਜਿਹਾ ਜ਼ਖਮ ਆ ਥਣ ਤੇ, ਪਰ 35,000 ਦੀ ਆਪਾਂ ਦੇ ਦਾਂਗੇ। ਤਿਲ ਮੰਨ ਕੇ ਲੈ ਲੈ, 15 ਕਿਲੋ ਦੁੱਧ ਆ ਵੀਰੇ।
ਬਹੁਤ ਠੀਕ ਆ ਬਾਈ, ਧੰਨਵਾਦ।
ਹਾਂ।